ਜੇ ਤੁਸੀਂ ਕਿਚਨ ਬਣਾਉਣ ਦਾ ਫੈਸਲਾ ਕਰ ਚੁੱਕੇ ਹੋ, ਤਾਂ ਇਹ ਵੀਡੀਓ ਤੁਹਾਡਾ ਵਧੀਆ ਅਮਾਊਂਟ ਬਚਾਉਣ ਵਾਲਾ ਹੈ, ਕਿਉਂਕਿ ਮੈਂ ਤੁਹਾਨੂੰ ਸਿਰਫ ਡਿਜ਼ਾਈਨ ਨਹੀਂ, ਸਗੋਂ ਮਾਡਰਨ ਕਿਚਨ ਦੇ ਉਹ ਟੌਪ ਸੀਕਰੇਟ ਵੀ ਦੱਸਾਂਗਾ ਜਿਹੜੇ ਕੋਈ ਵੀ ਆਰਕੀਟੈਕਟ ਤੁਹਾਨੂੰ ਨਹੀਂ ਦੱਸੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਾਊਂਟਰ ਟੌਪ ਦੀ। ਇਹ ਇੱਕ ਰਸੋਈ ਦੀ ਮਜ਼ਬੂਤ ਨੀਂਹ ਵੀ ਆਪਾਂ ਕਹਿ ਸਕਦੇ ਹਾਂ ਤੇ ਇਹਦੇ ਤੇ ਸਸਤੇ ਆਰਟੀਫਿਸ਼ੀਅਲ ਪੱਥਰ ਨਾ ਲਓ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਦੇਖਣ ਵਿੱਚ ਸੋਹਣਾ ਲੱਗਦਾ, ਪਰ ਉਹ ਲੌਂਗ ਲਾਸਟਿੰਗ ਨਹੀਂ ਹੁੰਦਾ। ਕਿਚਨ ਲਈ ਨੈਚੁਰਲ ਗ੍ਰੇਨਾਈਟ ਲਓ ਜਾਂ ਚੰਗੀ ਕੁਆਲਿਟੀ ਦਾ ਹੀ ਸਭ ਤੋਂ ਵਧੀਆ ਰਹਿੰਦਾ ਹੈ। ਤੇ ਇਹਨਾਂ ਵਿੱਚ ਪੋਰੋਸਿਟੀ ਵੀ ਹੁੰਦੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਰਿਸਣ ਦੀ ਸਮਰੱਥਾ, ਉਹ ਮਤਲਬ ਕਿ ਘੱਟ ਹੁੰਦੀ ਹੈ, ਜਿਸ ਨਾਲ ਦਾਗ ਧੱਬੇ ਇਹਨਾਂ ਵਿੱਚ ਨਹੀਂ ਪੈਂਦੇ ਤੇ ਸਫਾਈ ਕਰਨੀ ਵੀ ਸੌਖੀ ਰਹਿੰਦੀ ਹੈ। ਤੇ ਦੂਜੀ ਗੱਲ, ਸਿੰਕ ਲਵਾਉਣ ਦਾ ਤਰੀਕਾ। ਸਿੰਕ ਹਮੇਸ਼ਾ ਅੰਡਰ ਅਮਾਊਂਟ ਹੀ ਲਗਵਾਓ, ਭਾਵ ਸਿੰਕ ਕਾਊਂਟਰ ਟੌਪ ਦੇ ਹੇਠਾਂ ਲੱਗੇ। ਜੇਕਰ ਤੁਸੀਂ ਓਵਰ ਅਮਾਊਂਟ ਕਰਦੇ ਹੋ, ਉੱਪਰ ਵੱਲ ਲਗਵਾਉਂਦੇ ਹੋ, ਤਾਂ ਸਿੰਕ ਦੇ ਕਿਨਾਰਿਆਂ ਤੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਮਾਰਬਲ ਦੇ ਗਰਾਊਟ ਨੂੰ ਵੀ ਗੰਦਾ ਕਰ ਦਿੰਦਾ ਹੈ। ਤੇ ਨਾਲ ਸਿੰਕ 304 ਗ੍ਰੇਡ ਦਾ ਸਟੀਲ ਦਾ ਹੋਣਾ ਚਾਹੀਦਾ ਹੈ, ਤਾਂ ਕਿ ਜੰਗ, ਰਸਟ ਮਤਲਬ ਨਾ ਲੱਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸਸਤੇ ਟੈਲੀਸਕੋਪ ਚੈਨਲ ਬਾਰੇ। ਸਸਤੇ ਟੈਲੀਸਕੋਪ ਚੈਨਲ ਬਿਲਕੁਲ ਅਵੋਇਡ ਕਰੋ। ਉਹ ਜ਼ਿਆਦਾ ਚੱਲਣ ਨਾਲ ਕਈ ਵਾਰੀ ਖਰਾਬ ਵੀ ਹੋ ਜਾਂਦੇ ਨੇ ਤੇ ਆਵਾਜ਼ ਵੀ ਕਰਨ ਲੱਗ ਜਾਂਦੇ ਨੇ। ਇਸ ਦੀ ਜਗ੍ਹਾ ਤੇ ਟ੍ਰਿਮ ਡਰਾ ਜਾਂ ਚੰਗੀ ਕੰਪਨੀ ਦੇ ਟੈਲੀਸਕੋਪ ਚੈਨਲ ਹੋਣੇ ਚਾਹੀਦੇ ਨੇ। ਇਹ ਮਹਿੰਗੇ ਜ਼ਰੂਰ ਹੁੰਦੇ ਨੇ, ਪਰ ਇਹ ਤੁਹਾਡੇ ਡਰਾ ਨੂੰ ਸਾਲਾਂ ਸਾਲ ਬਿਨਾਂ ਆਵਾਜ਼ ਕੀਤੇ ਬੰਦ ਕਰਨ ਵਿੱਚ, ਮਤਲਬ ਕਿ ਜਿਹਨੂੰ ਆਪਾਂ ਸੌਫਟ ਕਲੋਜ਼ ਅਤੇ ਲਾਈਫ ਟਾਈਮ ਦੀ ਗਰੰਟੀ ਦੇ ਨਾਲ ਆਉਂਦੇ ਨੇ। ਤੇ ਹੁਣ ਗੱਲ ਕਰਦੇ ਹਾਂ ਹੇਠਲੇ ਕੈਬਨਿਟ ਅੰਦਰ ਟਾਈਲਾਂ ਜ਼ਰੂਰ ਲਵਾਓ, ਜਿਸ ਨਾਲ ਸਫਾਈ ਸੌਖੀ ਹੁੰਦੀ ਹੈ ਤੇ ਨਮੀ, ਮੋਇਸਚਰਾਈਜ਼ ਜਾਂ ਜਿਹਦੇ ਨਾਲ ਕੀੜੇ ਮਕੌੜੇ ਪੈਦਾ ਨਹੀਂ ਹੁੰਦੇ। ਭਾਵੇਂ ਤੁਸੀਂ ਵੇਸਟੇਜ ਟਾਈਲਾਂ ਹੀ ਕਿਉਂ ਨਾ ਲਗਵਾ ਲਓ, ਪਰ ਟਾਈਲ ਜ਼ਰੂਰ ਲਵਾਓ। ਹੁਣ ਇੱਕ ਅੱਜ ਕੱਲ੍ਹ ਚੱਲਦਾ ਹੈ ਹੈਂਡਲਲੈਸ ਕਿਚਨ। ਅੱਜ ਕੱਲ੍ਹ ਟਰੈਂਡ ਹੀ ਇਸੇ ਦਾ ਹੈ ਕਿ ਹੈਂਡਲੈਸ ਕਿਚਨ, ਭਾਵ ਤੁਸੀਂ ਕੈਬਨਟਾਂ ਦੇ ਉੱਪਰ ਬਾਹਰ ਕੋਈ ਵੀ ਹੈਂਡਲ ਨਾ ਲਵਾਓ, ਜਿਸ ਨਾਲ ਕਿਚਨ ਬਹੁਤ ਸਾਫ਼ ਸੁਥਰਾ ਤੇ ਮੇਨਟੇਨੈਂਸਡ ਤੇ ਫ੍ਰੀ ਦਿਖਾਈ ਦਿੰਦਾ ਹੈ। ਜੇ ਹੈਂਡਲ ਲਵਾਉਣੇ ਵੀ ਹਨ ਤਾਂ ਡਰਾ ਸ਼ਿਫਟ ਡਿਜ਼ਾਈਨ ਚੂਜ਼ ਕਰੋ। ਤੇ ਹੁਣ ਗੱਲ ਕਰਦੇ ਹਾਂ ਸਟੋਰੇਜ ਦੀ। ਸਿਰਫ ਸ਼ੈਲਫਾਂ ਨਾ ਬਣਵਾਓ, ਕਾਰਨਰ ਯੂਨਿਟ ਜਿਵੇਂ ਕਿ ਮੈਜਿਕ ਕਾਰਨਰ ਹੋ ਗਏ, ਪੁੱਲ ਮਾਊਂਟ ਟਰਾਲੀਆਂ ਜਾਂ ਟੂਲ ਯੂਨਿਟ ਵਿੱਚ ਜ਼ਰੂਰ ਨਿਵੇਸ਼ ਕਰੋ। ਇਹ ਇੱਕੋ ਇਹੀ ਜਗ੍ਹਾ ਹੈ ਕਿ ਜਿਸ ਵਿੱਚ ਸਾਰਾ ਸਮਾਨ ਤੁਹਾਡਾ ਸਟੋਰ ਕਰਨ ਦੀ ਸਮਰੱਥਾ ਰੱਖਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਰੰਗ ਦੀ ਚੋਣ ਕਿਵੇਂ ਕਰੀਏ। ਜੇਕਰ ਤੁਸੀਂ ਕਿਚਨ ਵੱਡਾ ਦਿਖਾਈ ਦੇਣਾ ਚਾਹੁੰਦੇ ਹੋ, ਤਾਂ ਉੱਪਰਲੇ ਪਾਸੇ ਕੈਬਨਿਟ ਲਈ ਹਲਕੇ ਰੰਗ ਜਿਵੇਂ ਸਫੇਦ ਜਾਂ ਲੈਮੀਨੇਟ ਦੀ ਚੋਣ ਕਰੋ ਤੇ ਉਸ ਦੇ ਹੇਠਾਂ ਤੁਸੀਂ ਡਾਰਕ ਰੰਗ ਵਰਤ ਸਕਦੇ ਹੋ। ਮੈਟ ਫਿਨਿਸ਼ਿੰਗ ਹੋਵੇ ਜਿਵੇਂ ਗਲੋਸਿਕ ਨਾਲ ਮੇਨਟੇਨੈਂਸ ਕਰਨਾ ਆਸਾਨ ਹੁੰਦਾ ਹੈ, ਕਿਉਂਕਿ ਇਹ ਉਂਗਲਾਂ ਦੇ ਨਿਸ਼ਾਨ, ਮਤਲਬ ਕਿ ਫਿੰਗਰਪ੍ਰਿੰਟ ਘੱਟ ਦਿਖਾਈ ਦਿੰਦੇ ਨੇ। ਤੇ ਹੁਣ ਗੱਲ ਕਰਦੇ ਹਾਂ ਇਲੈਕਟ੍ਰੋਨਿਕ ਪੁਆਇੰਟ ਦੇ। ਭਵਿੱਖ ਵਿੱਚ ਪੁਆਇੰਟ ਦਿੱਤੇ ਜਾਣ, ਜਿਵੇਂ ਕਿ ਆਪਾਂ ਬਾਅਦ 'ਚ ਮਾਈਕ੍ਰੋਵੇਵ ਲਾਉਣਾ ਜਾਂ ਏਅਰ ਫਾਈਬਰ ਲਾਉਣਾ ਜਾਂ ਫਿਲਟਰ ਦੀ, ਇਹਦੀ ਜਗ੍ਹਾ 'ਤੇ ਆਪਾਂ ਪਲੱਗ ਪੁਆਇੰਟ ਜ਼ਰੂਰ ਰਖਾਉਣੇ ਹਨ। ਸੋ ਜੇ ਤੁਸੀਂ ਕਿਚਨ ਬਣਾ ਰਹੇ ਹੋ ਤਾਂ ਬ੍ਰਾਂਡ ਹੀ ਯੂਜ਼ ਕਰੋ। ਯਾਦ ਰੱਖੋ, ਰਸੋਈ ਰੋਜ਼ ਵਰਤੀ ਜਾਂਦੀ ਹੈ, 10 ਤੋਂ 15 ਸਾਲ ਦੀ ਤਸੱਲੀ ਚਾਹੀਦੀ ਹੈ, ਤਾਂ ਸਸਤੇ ਮਟੀਰੀਅਲ ਤੋਂ ਦੂਰ ਰਹੋ। ਇਹ ਸਾਰੇ ਨੁਕਤੇ ਆਪਣੀ ਕਾਪੀ ਤੇ ਲਿਖੋ ਤੇ ਡਿਜ਼ਾਈਨਰ ਨਾਲ ਗੱਲ ਕਰੋ ਤੇ ਫਿਰ ਕੰਮ ਸ਼ੁਰੂ ਕਰੋ। ਜੇ ਵੀਡੀਓ ਪਸੰਦ ਆਇਆ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਲਾਈਕ ਕਮੈਂਟ ਜ਼ਰੂਰ ਕਰੋ। ਤਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਧੰਨਵਾਦ।